ਕਿੱਥੋਂ ਦੇ ਰਹਿਣ ਵਾਲੇ?
ਸ਼ੇਖਾਂ ਵਾਲੀ ਬਸਤੀ ਦੇ ਰਹਿਣ ਵਾਲੇ ਹਾਂ ਅਸੀਂ।
ਹਾਂਜੀ, ਕੀ ਹੋਇਆ ਜਿਹੜਾ ਕੁੱਟਮਾਰ ਹੋਈ, ਕੀ ਹੋਇਆ?
ਕੁੱਟਮਾਰ ਜੀ, ਉਹ ਸਾਡੇ ਘਰ ਆਂਦਾ ਸੀ, ਮੇਰੇ ਤਾਏ ਦੇ ਘਰ ਤਾਸ਼ ਖੇਡਣ ਆਂਦਾ ਸੀ।
ਕੌਣ?
ਖੇਡਣ ਸਾਡਾ ਇੱਕ ਛੱਤ ਸੀਗੀ। ਜਦੋਂ ਵੀ ਮੇਰੇ ਕੋਲੇ ਆਂਦਾ ਸੀ ਇਕੱਲਾ ਤਾਂ ਦੋ ਤਿੰਨ ਵਾਰੀ ਉਹਨਾਂ ਨੇ ਝਿੱਡ ਮਾਹੌਲ ਕਰਕੇ ਲੰਘਿਆ। ਘਰ ਵਾਲੇ ਨੂੰ ਦੱਸਿਆ, ਉਲਟਾ ਉਹਨਾਂ ਨੇ ਤਾਂ ਜਾ ਕੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਲਟਾ ਉਹਨਾਂ ਦੇ ਹੀ ਗਲ ਪੈ ਗਿਆ। ਮੇਰਾ ਦੇਵਰ ਗਿਆ, ਮੇਰੇ ਘਰ ਵਾਲਾ ਗਿਆ, ਦੇਵਰਾਣੀ ਗਈ, ਉਹਨੂੰ ਬੱਚਾ ਹੋਣ ਵਾਲਾ ਸੀ, ਉਲਟਾ ਉਹਨਾਂ ਦੇ ਵੀ ਏਦਾਂ ਇਹਨਾਂ ਨੇ ਕੁੱਟਮਾਰ ਕੀਤੀ, ਇੰਝ ਕੀਤਾ। ਮੈਂ ਆਪਣੇ ਘਰ ਦੇ ਜੀਆਂ ਨੂੰ ਦੱਸਿਆ ਵੀ ਏਦਾਂ ਮੇਰੇ ਨਾਲ ਹੋਇਆ। ਉਹਨਾਂ ਨੇ ਨਹੀਂ, ਅਗਲਿਆਂ ਨੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਜਾਂ ਕਿਹਾ ਤੇ ਉਲਟਾ ਉਹਨਾਂ ਦੇ ਹੀ ਗਲ ਪੈ ਗਿਆ। ਸਾਨੂੰ ਜਦੋਂ ਕਿਦੋਂ ਵੀ ਧਮਕੀਆਂ ਦਿੰਦਾ ਸੀਗਾ, ਪਰ ਮੇਰੀ ਸੁਣਵਾਈ ਹੋਈ ਜਾਵੇ, ਅੱਗੇ ਤੋਂ ਮੇਰੇ ਨਾਲ ਏਦਾਂ ਨਾ ਹੋਵੇ।
ਜਦੋਂ ਤੁਸੀਂ ਵਿਰੋਧ ਕਰਦੇ ਸੀ ਤੇ ਕਿਸ ਤਰ੍ਹਾਂ ਧਮਕੀ
ਮੈਨੂੰ ਮਜਬੂਰ ਕਰਦਾ ਸੀਗਾ।
ਦੀ ਨੋਕ ਤੇ ਕਰਦਾ ਰਿਹਾ?
ਹਾਂਜੀ, ਦੀ ਨੋਕ ਤੇ ਕਰਦਾ ਸੀਗਾ। ਜੇ ਮੇਰੀ ਇਹੀ ਬੇਨਤੀ ਕੀਤੀ ਜਾ ਰਹੀ ਹੈ ਵੀ ਹੁਣ ਜੋ ਕੁਛ ਮੇਰੇ ਨਾਲ ਹੋ ਗਿਆ ਹੈ, ਮੇਰੀ ਸੁਣਵਾਈ ਕੀਤੀ ਜਾਵੇ, ਅੱਗੇ ਤੋਂ ਕਿਸੇ ਨਾਲ ਏਦਾਂ ਨਾ ਹੋਵੇ ਤੇ ਮੇਰੀ ਵੀ ਇਸ ਬਦਨਾਮ ਜਿਹੜੀ ਇਹਨਾਂ ਨੇ ਜੋ ਕੁਛ ਵੀ ਕੀਤਾ, ਇਹਨੂੰ ਸਜ਼ਾ ਮਿਲੀ ਜਾਵੇ।
ਹੁਣ ਕੀ ਰੌਲਾ ਪਿਆ? ਹੁਣ ਕੀ ਹੋਇਆ ਸੀ ਜਾਂ ਉਲਾਂਭਾ ਦਿੱਤਾ ਸੀ ਜਿਹੜਾ ਰੌਲਾ?
ਹਾਂਜੀ, ਮੇਰੇ ਘਰ ਵਾਲੇ ਨੇ ਤਾਂ ਵੈਸੇ ਜਾ ਕੇ ਇਹਨਾਂ ਨੂੰ ਕਿਹਾ ਵੀ ਏਦਾਂ ਤੁਸੀਂ ਕਿਉਂ ਕੀਤਾ, ਤੇ ਉਲਟਾ ਉਹਦੇ ਹੀ ਗਲ ਪੈ ਗਿਆ। ਸਾਡੀ ਇਹੀ ਬੇਨਤੀ ਹੈ, ਸਾਡੀ ਸੁਣਵਾਈ ਕੀਤੀ ਜਾਵੇ।
ਕੀ ਨਾਂ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਸ਼ੇਖ।
ਕੀ ਹੋਇਆ ਜਿਹੜੀ ਲੜਾਈ ਹੋਈ, ਕੀ ਕਾਰਨ ਸੀ?
ਲੜਾਈ, ਮੈਂ ਕਟਿੰਗ ਵਾਲੀ ਦੁਕਾਨ ਤੇ ਬੈਠਾ ਸੀ ਤੇ ਮੇਰੇ ਮਗਰੇ ਹੀ ਉਹ ਆਇਆ ਦੋ ਜਿਨ੍ਹਾਂ ਨਾਲ ਲੜਾਈ ਹੋਈ, ਐਂਟੀ ਪਾਰਟੀ, ਤੇ 2-3 ਮਿੰਟ ਬਾਅਦ ਮੇਰਾ ਵੱਡਾ ਭਰਾ ਆਇਆ ਤੇ ਮੇਰੇ ਭਰਾ ਨੇ ਆਣ ਕੇ ਇਹ ਗੱਲ ਕੀਤੀ।
ਹੂੰ ਹੂੰ। ਕੀ ਮੰਗ ਹੋਣ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ?
ਇਹਦੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਘਰੇ ਆ ਜਾਂਦਾ, ਫਿਰ ਦੀਆਂ ਧਮਕੀਆਂ ਦਿੰਦਾ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਥੋਮਸ ਮੇਰਾ ਨਾਮ ਹੈ ਜੀ, ਮੈਂ ਫਿਰੋਜ਼ਪੁਰ ਸਿਟੀ ਦਾ ਰਹਿਣ ਵਾਲਾ, ਬਸਤੀ ਸ਼ੇਖਾਂ ਵਾਲੀ ਦਾ ਰਹਿਣ ਵਾਲਾ।
ਹਾਂ।
ਤੇ ਲੜਾਈ ਦੀ ਵਜ੍ਹਾ ਇਹ ਸ਼ੁਰੂ ਹੋਈ ਕਿ ਮੈਂ ਅੱਜ ਸ਼ਾਮ ਨੂੰ ਜਦੋਂ ਘਰੋਂ ਕੰਮ ਤੋਂ ਘਰੇ ਆਇਆ, ਠੀਕ ਹੈ ਜੀ, ਮੇਰੇ ਘਰ ਦੀ ਨੇ ਮੈਨੂੰ ਰੋਂਦੀ ਰੋਂਦੀ ਨੇ ਦੱਸਿਆ ਕਿ ਮੇਰੇ ਨਾਲ ਆਹ ਕੁਛ ਹੋ ਰਿਹਾ ਹੈ ਤੇ ਆਹ ਕੁਛ ਹੋਇਆ ਮੇਰੇ ਨਾਲ, ਕਿ ਮੈਂ ਤੈਨੂੰ ਡਰਦੀ ਤਾਂ ਨਹੀਂ ਸੀ ਦੱਸ ਰਹੀ ਵੀ ਤੂੰ ਮੈਨੂੰ ਗਲਤ ਨਾ ਸੋਚੇ ਕਿ ਮੈਨੂੰ ਧਮਕੀਆਂ ਦਿੰਦਾ ਹੈ। ਘਰ ਦੇ ਘਰੇ ਜੀ ਆ ਗਏ ਤੇ ਉਹਨਾਂ ਨੂੰ ਫਿਰ ਮੇਰਾ ਘਰ ਦੇ ਵੀ ਕੰਮ ਤੋਂ ਆ ਗਏ ਤੇ ਉਹਨਾਂ ਮੈਨੂੰ ਦੱਸਿਆ, ਮੈਨੂੰ ਸਾਰੀ ਗੱਲ ਦੱਸੀ ਉਹਨਾਂ ਨੇ। ਤੇ ਫਿਰ ਮੈਨੂੰ ਦੱਸਿਆ ਤੇ ਉਦੋਂ ਬਾਅਦ ਹੀ ਇਹ ਸ਼ਾਮ ਨੂੰ ਦੁਕਾਨ ਤੇ, ਕਟਿੰਗ ਵਾਲੀ ਦੁਕਾਨ ਤੇ ਆਇਆ ਤੇ ਮੈਂ ਆਵਦੇ ਘਰ ਦੀ ਨੇ ਜਿਵੇਂ ਮੈਨੂੰ ਦੱਸਿਆ ਤੇ ਮੈਂ ਉਹਨੂੰ ਪੁੱਛ ਕੇ, ਚੰਗੀ ਤਰ੍ਹਾਂ ਪੁੱਛ ਗਿੱਛ ਕਰਕੇ ਤੇ ਮੈਂ ਗਿਆ ਉਹਦੇ ਕੋਲੇ। ਮੈਂ ਤਾਂ ਗੱਲ ਬਾਤ ਕਰਨ ਗਿਆ ਸੀ ਇੱਕ ਸਭੈਗੀ ਕਿ ਤੇਰੇ ਵਾਸਤੇ ਚੰਗਾ ਕੰਮ ਨਹੀਂ, ਤੂੰ ਸਾਡੇ ਘਰੇ ਆਣਾ ਜਾਣਾ ਤੇ ਤੇਰੇ ਵਾਸਤੇ ਚੰਗਾ ਕੰਮ ਨਹੀਂ। ਤੇ ਜਦੋਂ ਮੈਂ ਜਾ ਕੇ ਇੰਨੀ ਗੱਲ ਕਹੀ ਤੇ ਅੱਗੋਂ ਮੈਨੂੰ ਕਹਿੰਦਾ ਕਿ ਤੂੰ ਮੇਰਾ ਕੀ ਕਰ ਲਿਆ। ਬੇਨਤੀ ਹੈ ਜੀ ਪ੍ਰੈਸ ਅੱਗੇ ਕਿ ਇਹਨਾਂ ਤੇ ਰੋਕ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਕਾਰਵਾਈ ਹੋਵੇਗੀ ਤੇ ਇਹਨਾਂ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਵੱਲੋਂ ਲੈ ਕੇ ਦਿੱਤਾ ਜਾਵੇ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਕਾਰਵਾਈ ਇਹਨਾਂ ਤੇ ਕੀਤੀ ਜਾਵੇਗੀ। ਪ੍ਰੈਸ ਅੱਗੇ ਮੰਗ ਕਰਦਾ ਜੀ, ਮੇਰੀ ਸੁਣਵਾਈ ਹੋਵੇ। ਮੈਂ ਗਰੀਬ ਬੰਦਾ, ਦਿਹਾੜੀਦਾਰ ਬੰਦਾ।
ਸਰ, ਇੱਕ ਜਿਹੜਾ ਮਸਲਾ ਹੈ ਕਿ ਵਾਰ ਇੱਕ ਦੂਜੇ ਨਾਲ ਕ੍ਰਾਸ ਹੋਇਆ ਹੈ, ਜਿਹੜਾ ਕੈਂਚੀਆਂ ਚਲਾਈ, ਕੀ ਮਸਲਾ ਹੈ?
ਬਿਆਨ ਮੁਤਾਬਿਕ ਜਿਹੜਾ ਹੈ ਪਰਚਾ ਦਰਜ ਕੀਤਾ ਗਿਆ ਹੈ। ਇਹ ਪੂਰਾ ਮਸਲਾ ਜਿਹੜਾ ਹੈਗਾ ਉਹ ਵੈਰੀਫਾਈ ਕੀਤਾ ਜਾ ਰਿਹਾ ਹੈ। ਪਰਚਾ ਦਰਜ ਕੀਤਾ ਗਿਆ ਤੇ ਵੈਰੀਫਾਈ ਕੀਤਾ ਜਾ ਰਿਹਾ। ਧੰਨਵਾਦ।